ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਪਹੁੰਚ ਚੁੱਕੇ ਹਾਂ ਡਾਕਟਰ ਸਾਹਿਬ ਕੋਲ ਜੀ, ਪਿੰਡ ਵੱਡੇ ਸਭਰਾ, ਜ਼ਿਲ੍ਹਾ ਹੈਗਾ ਜੀ ਤਰਨਤਾਰਨ, ਤਹਿਸੀਲ ਪੱਟੀ। ਅੱਜ ਵੀ ਵੇਖੋ ਬਾਈਆਂ ਕੋਲ ਕੋਈ 7-8 ਦੇ ਲਗਭਗ ਗਾਵਾਂ ਸੇਲ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਠਾਕ ਜੀ?
ਕਿਰਪਾ ਜੀ ਗੁਰੂ ਰਾਮਦਾਸ ਦੀ, ਬਾਬਾ ਬੁੱਢਾ ਸਾਹਿਬ ਜੀ ਦੀ।
ਚਲੋ, ਹੋਰ ਵਿਕ ਗਿਆ ਮਾਲ?
ਵਿਕ ਗਿਆ, ਵਿਕ ਗਿਆ, ਕੋਈ ਆ ਗਈ, ਕੋਈ ਚਲ ਗਈ, ਰਲ ਮਿਲ ਕੇ ਇਸ ਤਰ੍ਹਾਂ ਹੀ ਆ ਜੀ।
ਚੱਲੀ ਜਾਂਦਾ ਜੀ।
ਹਾਂਜੀ, ਹਾਂਜੀ, ਹਾਂਜੀ।
ਮਾਲ ਆ, ਚਲ ਵਿਕ ਹੀ ਜਾਂਦਾ।
ਹਾਂਜੀ, ਹਾਂਜੀ। ਮਾਲ ਤਾਂ ਲੱਭਣ ਆ ਬਾਹਰ ਥੋੜਾ, ਤੁਹਾਨੂੰ ਪਤਾ ਸ਼ਾਰਟ ਚੱਲ ਰਿਹਾ, ਮਾਲ ਪੂਰਾ ਨਹੀਂ ਪੈਣ ਡਿਆ ਜਿੰਨਾ ਚਾਹੀਦਾ ਜੀ।
ਡਾਕਟਰ ਸਾਹਿਬ, ਜਿੰਨੇ ਚਿਰ ਮਿਸ਼ਨ ਬਾਹਰਲਾ ਸ੍ਰੀਨਗਰ ਨਹੀਂ ਬੰਦ ਹੁੰਦਾ, ਓਨਾ ਫਿਰ ਸ਼ਾਰਟ
ਆਪਾਂ ਨੂੰ ਓਨਾ ਚਿਰ ਤੇ ਮਹਿੰਗੀਆਂ ਰਹਿਣੀਆਂ। ਸ੍ਰੀਨਗਰ ਤੁਹਾਨੂੰ ਪਤਾ 70-70 ਮਹੀਨਾ ਖਵਾਉਂਦੀਆਂ ਗੱਡੀਆਂ।
ਕਿੰਨੀਆਂ ਗੱਡੀਆਂ ਰੋਜ਼ ਜਾਂਦੀਆਂ ਵੇਖ ਲਓ।
ਪਠਾਨਕੋਟ ਦੇ ਵਿੱਚੋਂ, ਗੁਰਦਾਸਪੁਰੋਂ, ਸਾਡਾ ਇਲਾਕਾ ਲਾ ਲਓ, ਮਖੂ ਵਾਲਾ, ਹਰੀਕੇ ਪੱਤਣ ਲਾ ਲਓ ਆਪਣੇ ਵਾਲਾ।
ਹਾਂਜੀ, ਹਾਂਜੀ।
ਇੰਨੀ ਇੰਨੀ ਗੱਡੀ ਰੋਜ਼ ਜਾਂਦੀ ਆ, ਵੀ 70-70 ਗੱਡੀਆਂ ਜਾਂਦੀਆਂ। ਗਾਂ ਤਾਂਹੀਓ ਮਹਿੰਗੀ ਹੋ ਗਈ ਥੋੜੀ ਜਿਹੀ।
ਉੱਥੇ ਕਿਹੜਾ ਫਿਰ ਵਾਪਸ ਆਣੀ ਆ?
ਉਹ ਵਾਪਸ ਨਹੀਂ, ਉਹ ਤਾਂ ਸਮਝ ਲਾ ਮਰ ਹੀ ਗਈ ਆਪਣੇ
ਮਾਰ ਹੀ ਗਿਆ, ਬਿਲਕੁਲ, ਬਿਲਕੁਲ, ਖਤਮ ਹੀ ਹੋ ਗਿਆ ਜੀ ਇੱਥੋਂ।
ਸ੍ਰੀਨਗਰ ਆਪਾਂ ਗੁਜਰਾਤ ਜ਼ਰੂਰ ਦਿੰਦੇ ਆ, ਆਪਾਂ ਕਦੀ ਸ੍ਰੀਨਗਰ ਨਹੀਂ ਦਿੱਤੀ, ਸ੍ਰੀਨਗਰ ਦੇ ਵਿੱਚ ਤੇ ਵੱਢ ਦਿੰਦੇ ਨੇ।
ਵੱਢ ਦੇਖਾਂ।
ਹਾਂਜੀ, ਇਹ ਤੁਹਾਨੂੰ ਪਤਾ ਇਲਾਕਾ ਫਿਰ।
ਬਿਲਕੁਲ, ਬਿਲਕੁਲ। ਉੱਥੇ ਕਿਹੜਾ ਕੋਈ ਗਊਸ਼ਾਲਾ ਕੋਈ?
ਨਹੀਂ, ਨਹੀਂ, ਵਾਪਸ ਨਹੀਂ ਆਉਂਦੀ।
ਜਿਹੜੀ ਗਈ ਵਾਪਸ,
ਉਹ ਪੱਕੀ ਪਰਮਾਤਮਾ ਕੋਲੇ ਚਲੇ ਜਾਂਦੀ ਹੈ।
ਬਸ ਜੀ, ਬਸ, ਬਸ।
ਹਾਂਜੀ।
ਚਲੋ।
ਇਹ ਦੇਣ ਵਾਲਿਆਂ ਨੂੰ ਸੋਚਣਾ ਚਾਹੀਦਾ ਨਾ।
ਬਸ ਜੀ ਬਸ, ਇਹ ਹੁਣ ਇਹਨਾਂ ਨੂੰ ਸੋਚਣਾ ਚਾਹੀਦਾ ਜਿਹੜੇ ਦਿੰਦੇ, ਬੰਦ
ਇਹ ਥੋੜੇ ਪੈਸੇ ਵੱਧ ਵੱਟਣ ਕਰਕੇ ਨਾ ਥੋੜਾ 10-20 ਹਜ਼ਾਰ ਵੱਧ ਭਰ ਦਿੰਦੇ ਆ।
ਹਾਂਜੀ, ਹਾਂ।
ਜੀ, ਲੈ ਜਾਂਦੇ, ਪਲੀ ਪਲੀਤੀ ਹੋਵੇ ਬਸ, ਕੋਈ ਚੱਕਰ ਨਹੀਂ। ਹੋਰ ਤੁਸੀਂ ਸੁਣਾਓ?
ਬਸ ਵਧੀਆ।
ਮੇਲਾ ਹਰ ਕੱਲ ਵੇਖ ਕੇ ਆਏ?
ਹਾਂ, ਵੇਖਿਆ। ਚਲੋ।
ਤਿਆਰੀਆਂ ਮੇਲੇ ਦੀਆਂ ਨੀਲੀ ਫਾਰਮ ਵਾਲਿਆਂ ਨੂੰ।
ਬੜਾ ਦੁੱਧ
ਵਧਾਈ ਹੋਵੇ ਲਲੇ, 27 ਲੀਟਰ ਦੁੱਧ ਕੱਢਤਾ ਜੀ, ਦੀ ਮੱਝ ਨੇ, ਸਾਡੇ ਪਿੰਡ ਹਾਂਜੀ।
ਤੁਹਾਡੇ ਇਲਾਕੇ ਦੀ ਹਨਾ। ਚਲੋ, ਬਹੁਤ ਬਹੁਤ ਮੁਬਾਰਕ ਭਾਈ ਉਹਨਾਂ ਨੂੰ।
ਇਹ ਮਿਹਣਾ ਕਮਾਉਂਦਾ ਜੀ, ਰਿਕਾਰਡ ਟੁੱਟ ਗਿਆ।
ਕਮਾਉਂਦਾ ਬਾਈ ਜੀ। ਪਰ ਇੱਕ ਗੱਲ ਜੀ ਮੈਂ ਤੈਨੂੰ ਦੱਸ ਦੇਣਾ, ਚਲੋ ਮੈਂ ਬਾਈਆਂ ਕੋਲ ਜਾ ਕੇ ਗੁਰਲਾਲ, ਅੱਖਾਂ ਏਡੇ ਮੋਟੇ ਮੋਟੇ ਹੋਈਆਂ ਬਾਈ, 5-6 ਦਿਨ ਸੁੱਤੇ ਨਹੀਂ।
ਨਹੀਂ, ਨਹੀਂ ਸੁੱਤੇ ਜੀ, ਉਹਨਾਂ ਨੇ ਵਾਰੇ ਵਾਰੇ ਜਾਈਏ ਇੱਕ ਆਪਣਾ
ਮਿੰਟ ਵਿੱਚ ਟੈਂਪਰੇਚਰ ਚੈੱਕ ਕਰਦੇ ਆ ਕਿ ਬੁਖਾਰ ਤਾਂ ਨਹੀਂ।
ਹਾਂਜੀ, ਹਾਂਜੀ। ਇਹ ਉਹੀ ਮੱਝ ਆ ਜਿਹੜੀ PDFA ਦੇ ਮੇਲੇ ਦੇ ਵਿੱਚ 20 ਲੀਟਰ, ਹਾਂਜੀ, ਦੋਂਦੀ ਨੇ ਕੱਢਿਆ।
ਉਹੀ ਨਾ ਮੱਝ? ਬੁਲਟ ਜਿੱਤਿਆ ਜੀ।
ਹਾਂਜੀ, ਹਾਂਜੀ।
ਚਲੋ, ਵਧੀਆ।
ਤੇ ਬਾਕੀ ਇਹਨਾਂ ਦੀ ਇੱਕ ਹੋਰ ਮੱਝ ਤੀਜੇ ਨੰਬਰ ਤੇ ਆਈ ਹੈ।
ਹਾਂ।
ਚਲੋ, ਆਪਾਂ ਜਾਣਾ ਵਾ, ਸ਼ਾਰਟ ਬਣਾਉਣ ਤੇ ਆਉਣੇ ਆ। ਆਪਣੇ ਤੋਂ ਚਲੋ 5-4 ਕਿਲੋਮੀਟਰ ਦੂਰ ਹੀ ਆ।
ਬਸ ਜੀ ਬਸ। ਚਲੋ ਕਰੀਏ ਸ਼ੁਰੂ ਫਿਰ।
ਇਹ ਵੈੜ ਸੂਈ ਜੇ ਰਾਤ ਦੀ।
ਅੱਛਾ, ਰਾਤ ਦੀ ਸੂਈ ਹੈ ਜੀ?
ਹਾਂਜੀ, ਤੇ ਅਜੇ 5 ਲੀਟਰ ਬੌਲਾ ਆਪਾਂ ਚੋਤਾ ਸਵੇਰੇ।
ਠੀਕ ਹੈ ਜੀ।
ਲੇਟ ਨਾ ਥੋੜਾ ਜਿਹਾ। ਵੇਖੋ ਵੈੜ ਕਿੰਨਾ ਫੈਸ਼ਨ, ਕਿੰਨੀਆਂ ਵੇਨਸ ਨਾ, ਨਾੜਾਂ ਨੂੜਾਂ ਤੇ ਬਰੀਡ ਕਿੰਨੀ ਵਧੀਆ।
ਬਹੁਤ ਚੰਗੀ।
ਕੁਆਲਿਟੀ ਬਹੁਤ ਜ਼ਿਆਦੀ ਹੈ।
ਡਾਕਟਰ ਸਾਹਿਬ, ਕਿੰਨਾ ਕਰ ਦੂ ਫਿਰ ਥੋੜਾ?
ਇਹ ਭਾਜੀ 20 ਲੀਟਰ ਦੇ ਲਾਗੇ ਬੰਨੇ ਰਮਾਨ ਨਾਲ, ਪਰ ਜਿਸ ਤਰ੍ਹਾਂ ਵੇਨਸ ਵੇਖੋ ਕਿੰਨੀ ਜ਼ਿਆਦੀ ਨਾ, ਬਰੀਡ ਚੰਗੀ, ਕੁਆਲਿਟੀ ਚੰਗੀ ਆ।
ਬਿਲਕੁਲ।
ਤੇ ਪਿੱਛੇ ਜਰਸੀ ਵੱਛੀ, ਐਰ ਸ਼ਹਿਰ।
ਹਾਂ।
ਜਿਹਨੂੰ ਆਖਦੇ ਮੇਰੇ ਵੀਰ ਭੈਣ ਭਰਾ, ਆਹ ਵਿਖਾਇਓ ਫੇਸ ਕੁਆਲਿਟੀ ਇਹਦੀ, ਫੇਸ ਬਹੁਤ ਸੋਹਣਾ।
ਨਸਲ ਹੈ ਜੀ, ਨਸਲ, ਨਸਲ, ਨਸਲ। ਡਾਕਟਰ ਸਾਹਿਬ, ਭਾਅ ਭੂ ਬਸ
ਇਹ ਬਿਲਕੁਲ ਛੋਟਾ ਹੀ, ਇਹ 80 ਦੇ ਦਾਂਗੇ।
80, ਚਲੋ, ਛੋਟ ਛਾਟ ਕਰ ਦੇਂ, ਕੋਈ ਗੱਲ ਨਹੀਂ।
ਇਹ ਆ ਗਈ ਜੀ ਐਰ ਸ਼ਹਿਰ।
ਆ ਗਈ ਫਿਰ।
ਜਿਹੜੀ ਡਿਮਾਂਡ ਰਹਿੰਦੀ ਹਰ ਵਕਤ ਹੀ, ਵੀਡੀਓ ਦੇ ਵਿੱਚ ਆ ਪਾਉਣੀ ਹੁੰਦੀ ਆ। ਇਹ ਤੋਹਫਾ।
ਦੂਜਾ ਸੂਆ ਜੀ?
ਹਾਂਜੀ, ਦੂਸਰਾ। ਤੇ 18-19 ਲੀਟਰ ਜਿਹੜਾ ਸਹੀ ਦੁੱਧ ਕੱਢਿਆ ਜੀ ਮਗਰਲੇ ਸੂਏ।
ਦੂਸਰਾ ਸੂਆ ਕਰੋ।
ਫਿਕਸ ਲੇਵਾ।
ਫਿਕਸ ਲੇਵਾ।
ਹਨਾ?
ਬਿਲਕੁਲ।
ਤੇ ਕੁਆਲਿਟੀ ਵੇਖੋ।
ਪੂਰੀ ਕੁਆਲਿਟੀ।
ਜਿਹੜੇ ਮੇਰੇ ਵੀਰ ਐਰ ਸ਼ਹਿਰ ਦੇ ਸ਼ੌਕੀਨ, ਐਰ ਸ਼ਹਿਰ ਦੇ ਕਰਮਾਂ ਵਾਲਿਆਂ ਨੂੰ ਮਿਲਦੀ ਆ, ਕਰਮਾਂ ਵਾਲਿਆਂ ਦੇ ਘਰ।
ਕਰਮਾਂ ਵਾਲਿਆਂ ਨੂੰ ਮਿਲਦੀ, ਬਿਲਕੁਲ।
ਇਹ ਗਰਮੀ ਦੀ ਜਿੰਦ ਜਾਨ, ਸਿਆਲ ਦੀ ਸਿਆਲ ਤੇ ਗਰਮੀ ਦੀ ਗਰਮੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਬਰੀਡ ਬਹੁਤ ਸੋਹਣੀ ਆ, ਫੇਸ ਕੁਆਲਿਟੀ ਵੇਖੋ ਉਹ ਤੋਂ ਸੋਹਣੀ।
ਨਹੀਂ, ਨਹੀਂ, ਠੀਕ ਹੈ।
ਇਹ HF ਦਾ ਕ੍ਰਾਸ ਆ ਜਾਂਦਾ, ਜਰਸੀ ਦਾ ਕ੍ਰਾਸ ਆ ਜਾਂਦਾ, ਫਿਰ ਤਾਂਹੀਓ ਨਾਂ ਰੱਖਿਆ ਐਰ ਸ਼ਹਿਰ।
ਹਾਂਜੀ।
ਚੰਗੀ ਆ।
ਡਾਕਟਰ ਸਾਹਿਬ, ਇਹ ਕਿੱਥੋਂ ਨਸਲ ਹੈ ਜੀ ਐਰਸ਼ਾਇਰ?
ਇਹ ਬਾਹਰ ਦੀ ਆ ਮੇਰੇ ਹਿਸਾਬ।
ਆਸਟ੍ਰੇਲੀਆ ਦੀ ਆ?
ਹਾਂਜੀ, ਹਾਂਜੀ, ਹਾਂਜੀ।
ਇਹਦਾ ਮੁੱਲ ਜੀ ਫਿਰ?
ਮੁੱਲ ਇਹ ਛੋਟਾ ਹੀ, ਇਹ ਆਪਾਂ ਦੇ ਦਾਂਗੇ 75,000 ਦੀ।
ਚਲੋ, 75,000 ਤੋਂ। ਉਹਨੇ ਛੋਟ ਛਾਟ ਕਰਦੇ, ਫੋਨ ਫਾਨ ਲਾਇਆ ਉਹ ਚੱਕਰ, ਇਹ ਗੱਭਣ ਹੋਣੀ ਆ।
ਕਰੀ ਜਾਈ, ਕਰੀ ਜਾਈ। ਇਹ ਸੂਈ ਜੇ।
ਅੱਛਾ।
ਭਾਜੀ, ਲੱਗਦੀ ਗੱਭਣਾਂ ਵਾਂਗੂ ਵੇਖੋ। ਹਾਂ। ਉਹ ਅੱਛਾ ਇਹਦਾ ਚੋਬਰ।
ਠੀਕ ਆ। ਹੁਣ ਕਿੰਨਾ ਦੁੱਧ ਆ ਜੀ?
ਇਹਦਾ 14 ਲੀਟਰ ਬੌਲਾ, ਤਾਜ਼ੀ ਸੂਈ ਆ।
14 ਕਿਲੋ ਇਸ ਟਾਈਮ ਬੌਲਾ ਹੀ ਹੈ ਜੀ।
ਵੇਖੋ ਫਿਰ ਲੇਵਾ ਕਿਹੜਾ ਲੱਗਾ, ਕੱਟ ਵਾਲਾ ਆਖਦੇ ਇਹਨਾਂ ਨੂੰ।
ਕੱਟ ਵਾਲਾ, ਕੱਟ ਵਾਲਾ।
ਕੱਟ ਵਾਲਾ ਲੇਵਾ, ਥਣ ਬੜਾ ਕੁਆਲਿਟੀ ਵਾਲਾ ਏ।
ਬਿਲਕੁਲ, ਬਿਲਕੁਲ ਜੀ।
ਹਾਂਜੀ। ਇਹ ਪਲੀ ਪਲੀਤੀ ਵੈੜ ਲਹੂ ਵਾਲੀ। ਇਹ ਜਰਸੀ ਦਾ ਕ੍ਰਾਸ ਲਾ ਲੇ ਕੋਈ, HF ਦਾ ਕ੍ਰਾਸ ਲਾ ਲੇ, ਜਿਸ ਤਰ੍ਹਾਂ ਕਿਸੇ ਨੇ ਮੰਨਣਾ ਮੰਨ ਲੇ ਆਪਣੀ।
ਨਹੀਂ, ਨਹੀਂ, ਠੀਕ ਹੈ ਜੀ।
ਇਹ ਆਪਾਂ 65,000 ਦੀ ਦੇ ਦਾਂਗੇ।
65,000 ਦੀ?
ਹਾਂਜੀ, ਹਾਂਜੀ। ਚਲੋ। ਬਿਲਕੁਲ ਛੋਟਾ ਹੀ।
ਠੀਕ ਆ।
ਆ ਗਈ ਜੀ।
ਇਹ ਵੀ ਤਾਜ਼ੀ ਹੈ ਜੀ?
ਨਾ ਨਾ ਜੀ, ਇਹ ਗੱਭਣ ਜੇ।
ਅੱਛਾ, ਵੇਖੋ ਗੱਭਣ ਆ।
ਲੇਵਾ ਕਿਹੜਾ ਲੱਗਾ ਕਰਮਾਂ ਵਾਲੀ ਨੂੰ।
ਲੈ ਰੋ ਤਾਂ ਹਾਂ।
ਇਹ ਗਰਲੈਂਡੋ।
ਗਰਲੈਂਡੋ।
<laughs>
ਇਹ ਕਿੰਨਾ ਦੁੱਧ ਕਰੂਗੀ ਇਹ?
ਇਹ ਜੀ 20 ਲੀਟਰ ਮਾਨਾ ਭਰੀ। ਥਣ ਲੇਵਾ ਵੇਖੋ ਪਹਿਲੋਂ ਕਿਹੜਾ ਲੱਗਾ ਕਰਮਾਂ ਵਾਲੀ ਨੂੰ।
ਥਣ ਲੇਵਾ ਦਾ ਪ੍ਰੋਪਰ ਥਣ ਲੱਗਾ। ਸਹੀ ਹੈ ਕਿ ਨਹੀਂ?
ਕੱਲਾ ਕੱਲਾ ਥਣ।
ਕੱਲਾ ਕੱਲਾ ਥਣ।
ਐ ਪੀ।
ਹਾਂ, ਨਹੀਂ, ਠੀਕ ਹੈ ਜੀ।
ਹਾਂ, ਓਨੀ ਗਾਲ, ਓਨੀ ਪਛਾੜ ਕਰਮਾਂ ਵਾਲੀ ਨੂੰ।
ਲੈ ਜਾਓ ਇੱਕ ਦੋ ਦਿਨ ਜੀ।
ਹਾਂਜੀ, ਇੱਕ ਦੋ ਦਿਨ ਲੈਣੇ, ਤਿਆਰੀ ਦੇ ਵਿੱਚ ਆਲਮੋਸਟ ਨਾ।
ਹਾਂ ਜੀ, ਹਾਂ।
ਬੜੀ ਚੰਗੀ ਆ ਦੁੱਧ ਵਾਲੀ ਵੈੜ।
ਤੇ ਡਾਕਟਰ ਸਾਹਿਬ, ਫਿਰ ਮੁੱਲ ਇਹਦਾ?
ਇਹ ਆਪਾਂ 75 ਦੀ ਦੇ ਦਾਂਗੇ, ਮੁੱਲ ਨਹੀਂ ਐਵੇਂ।
75,000 ਦੀ। ਚਲੋ।
ਫਾਇਦਾ ਨਹੀਂ ਕੋਈ।
ਬਸ ਠੀਕ ਆ, 75,000 ਦੀ।
ਵੈੜ ਵੱਡੀ, ਮੁੱਲ ਛੋਟਾ।
ਚੱਲਣ ਦੋ।
ਆ ਗਈ ਜੀ ਪੰਜਾਬ ਵਾਲੀ ਵੱਡੀ ਜਰਸੀ, ਵੇਖੋ ਫਿਰ ਹਾਈਟ।
ਜਰਸੀ ਵੈੜ ਪੰਜਾਬ ਵਾਲੀ, ਇਹ ਵੀ ਗੱਭਣ ਜੀ?
ਇਹ ਗੱਭਣ ਜੇ, ਵੇਖੋ, ਇਹਨੂੰ 9-10 ਦਿਨ ਬਾਕੀ ਦਾ। ਹਾਈਟ ਵੇਖੋ, ਐਵੇਂ ਨਹੀਂ ਕਹਿੰਦੇ ਏਡੀ ਹਾਈਟ, ਫਾਰਮ ਚ ਆਈ ਹੈ, ਵੇਖੋ ਟੈਗ ਵੀ ਲੱਗਾ ਜੀ।
ਆਈ ਆ, ਆ ਕਰੋ ਚੈੱਕ।
20 ਲੀਟਰ ਸਹੀ ਜਿਹੜਾ ਦੁੱਧ ਭਰਿਆ ਜੀ।
ਅੱਛਾ।
40 4 26 ਦੀ।
ਸਹੀ, ਬਸ ਠੀਕ ਹੈ।
ਫੁੱਲ ਹਾਈਟ ਜੇ।
ਫੁੱਲ ਹਾਈਟ, ਠੀਕ ਹੈ ਫਿਰ।
ਐ ਬੋਦੀ ਵਾਲੀ ਵੈੜ, ਫੇਸ ਕੁਆਲਿਟੀ ਵੀ ਚੈੱਕ ਕਰਾਇਓ ਇੱਕ ਵਾਰੀ।
ਹਾਂ, ਫੇਸ ਕੁਆਲਿਟੀ ਦਿਖਾ।
ਵੇਖੋ ਫੇਸ ਕੁਆਲਿਟੀ।
ਠੀਕ ਹੈ, ਚਲੋ।
ਭਾਰ ਪਿੱਛੇ ਦੀ ਆਪਣੀ ਗਰੰਟੀ ਆ, ਭੂਰ ਛੱਟੇ ਦੀ ਵੀ।
ਕਿੰਨਾ ਡਾਕਟਰ ਸਾਹਿਬ ਦੁੱਧ ਕਰ ਜੂ ਫਿਰ ਇਹ?
ਦੁੱਧ ਜੀ ਘਰ ਵਾਲਿਆਂ ਜਿੱਥੋਂ ਲਈ ਨਾ ਆਪਾਂ, ਹਾਂਜੀ। ਇੱਥੇ ਘਰ ਚੋਂ ਹੀ ਆਈਆਂ ਵਾ।
ਅੱਛਾ।
ਇਹਨੇ 18-19 ਲੀਟਰ ਕੱਢਿਆ ਤੇ ਇਹਨੇ 20 ਲੀਟਰ ਕੱਢਿਆ ਜੇ।
ਠੀਕ ਆ।
ਇਹਨੂੰ 4-5 ਦਿਨ ਬਾਅਦ ਚ ਟੀਕਾ ਭਰਿਆ ਸੀ। ਹਾਂ। ਉਹਨੂੰ ਪਹਿਲੋਂ ਭਰਤਾ ਜੀ।
ਡਾਕਟਰ ਸਾਹਿਬ, ਇਹਦਾ ਮੁੱਲ?
ਮੁੱਲ ਜੀ ਜੋ ਮਰਜ਼ੀ ਕਰ ਲਈਏ, ਇਹ 82,000 ਦੀ ਦੇ ਦਾਂਗੇ।
82,000 ਦੇਣੀ ਆ?
ਹਾਂਜੀ, ਹਾਂਜੀ, ਹਾਂ।
ਚਲੋ, ਲਓ ਜੀ।
ਆਹ ਵੈੜ ਆ ਗਈ ਜੇ ਗੱਭਣ।
ਪਹਿਲਾ ਸੂਆ ਦੂਜਾ?
ਨਹੀਂ, ਦੂਸਰਾ। ਫੇਸ ਕੁਆਲਿਟੀ ਵੇਖੋ, ਐ ਬੋਦੀ ਵਾਲੀ ਵੱਛੀ।
ਡਾਕਟਰ ਸਾਹਿਬ, ਇਹਦਾ ਰਿਕਾਰਡ ਫਿਰ?
ਇਹਦਾ ਰਿਕਾਰਡ ਜੀ 18-19 ਲੀਟਰ ਰਿਹਾ ਜੇ।
18-19 ਕਿਲੋ ਹੈ।
ਪਹਿਲੇ ਨੇ। ਵੱਡੀਆਂ ਵੈੜਾਂ, ਕੋਈ ਛੋਟੀਆਂ ਥੋੜੀ ਆ।
ਵੱਡੀ ਵੈੜ ਆ ਪੂਰੀ।
ਆਪਾਂ ਝੂਠ ਨਹੀਂ ਮਾਰਨਾ, ਉਹ ਕੰਮ ਨਹੀਂ ਕਰੀਦਾ।
ਬਿਲਕੁਲ।
ਇਹ ਵੀ ਫਿਕਸ ਲੇਵੇ ਦੀ, ਇਹ ਥੋੜੀ ਭਈ ਇਸ ਤਰ੍ਹਾਂ ਲੇਵੇ ਵੱਜਦੇ ਫਿਰਨਗੇ ਗਾਵਾਂ ਦੇ।
ਹਾਂ, ਪੂਰਾ ਪ੍ਰੋਪਰ ਫਿਕਸ ਪੂਰੇ।
ਫਿਕਸ ਲੇਵਾ ਹੋਊ ਤੇ ਦੁੱਧ ਵੀ ਉਹੀ ਕੱਢਦਾ ਵਾ।
ਨਾ, ਨਾ, ਠੀਕ।
ਨਾ ਤਾਂ ਮਸਟਾਈਟਸ ਆਉਂਦੀ ਆ।
ਬਿਲਕੁਲ ਜੀ, ਬਿਲਕੁਲ।
ਸਭ ਤੋਂ ਮੇਨ ਗੱਲ ਦੀ, ਜਿੰਨਾ ਫਿਕਸ ਲੇਵਾ, ਕੋਈ ਮੇਰੇ ਤੋਂ ਨਹੀਂ, ਕਿਸੇ ਤੋਂ ਵੀ ਲਓ, ਫਿਕਸ ਲੇਵੇ ਦੀ ਲਓਗੇ ਤਾਂ ਮਸਟਾਈਟਸ ਨਹੀਂ ਆਊਗੀ।
ਠੀਕ ਹੈ, ਠੀਕ ਹੈ।
ਥਣ ਇਹੋ ਜਿਹਾ ਜਿੱਡਾ ਹੋਣਾ ਚਾਹੀਦਾ।
ਹਾਂ, ਹਾਂ।
ਡਾਕਟਰ ਸਾਹਿਬ, ਇਹਦਾ ਮੁੱਲ?
ਇਹ ਆਪਾਂ 80 ਦੇ ਦਾਂਗੇ ਜੀ ਮੁੱਲ ਜੀ ਮਤਲਬ।
80,000 ਦੀ।
ਹਾਂਜੀ।
ਇਹੀ ਹੈ ਕਿ ਹੋਰ ਵੀ ਬਾਜੀ?
ਬਸ ਜੀ, ਚੜ੍ਹਦੀ ਕਲਾ ਗਈ, ਬਾਈ ਗਿਆ ਬਾਹਰ ਲੈਣ, ਸ਼ਾਮਾਂ ਤੱਕ ਆਏ ਨਹੀਂ ਆ।
ਲਓ ਜੀ, 2 4 5 6। ਲਓ ਜੀ, 6। ਪਰ ਬਾਕੀ ਕੋਈ ਗੱਲ ਨਹੀਂ, ਜਦੋਂ ਮਰਜ਼ੀ ਆ ਕਰੋ, ਜਿਹੜਾ ਦੋ ਚਾਰ ਹੁੰਦੀਆਂ ਹੁੰਦੀਆਂ ਵਾ।
ਦੋ ਚਾਰ ਨਹੀਂ, ਅੱਜ ਚਲੋ ਕੱਲ ਵੇਗੀਆਂ, 8-10 ਹੁੰਦੀਆਂ ਹੁੰਦੀਆਂ ਪੱਕੀਆਂ ਜੀ।
ਹਾਂ ਹਾਂ, 8-10 ਹੁੰਦੀਆਂ ਹੁੰਦੀਆਂ, ਮਤਲਬ ਕਿ ਇਹ ਨਹੀਂ ਗੱਲ ਹੁੰਦੀ।
ਹਾਂਜੀ ਹਾਂਜੀ
ਚਲੋ ਲੈ ਕੇ ਜਾਓ ਜ਼ਿਆਦਾ।
ਹਾਂਜੀ ਹਾਂਜੀ, ਤੁਰੀਆਂ ਜਾਣ ਕਰਮਾਂ ਵਾਲੀਆਂ, ਕੋਈ ਆ ਗਈ, ਕੋਈ ਚਲ ਗਈ, ਕੋਈ ਆ ਗਈ, ਰਲ ਮਿਲ ਕੇ ਇੱਥੋਂ ਹੀ ਤੁਰੀਆਂ ਜਾਂਦੀਆਂ।
ਹਾਂ ਬਸ ਜੀ ਬਸ, ਬਿਲਕੁਲ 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 ਜੀ ਬਿਲਕੁਲ।
ਕਿਸੇ ਨੂੰ ਐਰ ਸ਼ਹਿਰ ਚਾਹੀਦੀ ਆ, ਕਿਸੇ ਨੂੰ ਗਰਲੈਂਡੋ ਚਾਹੀਦੀ, ਹਰ ਨਸਲ ਇੱਥੋਂ ਮਿਲਣੀ ਆ, ਸਾਰੀਆਂ ਮਿਲਣਗੀਆਂ।
ਸਾਰੀ ਸਾਰੀ ਮਿਲਣੀ ਮਿਲਣੀ। ਚਲੋ
ਤੇ ਨੰਬਰ ਆਪਣਾ 84379 33549, ਪਿੰਡ ਆਪਣਾ ਵੱਡੇ ਸਭਰਾ, ਤੇ 10 ਕਿਲੋਮੀਟਰ ਇੱਥੋਂ ਹਰੀਕੇ, 10 ਕਿਲੋਮੀਟਰ ਹੀ ਪੱਟੀ, ਤੇ 30 ਕਿਲੋਮੀਟਰ ਤਰਨਤਾਰਨ।
ਹਾਂਜੀ, 10 ਪੱਟੇ। ਚਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।